ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਮੈਂ ਗੱਲ ਕਰਨੀ ਆ ਟਰੈਫਿਕ ਰੂਲਸ ਦੀ। ਹਾਲ ਹੀ ਵਿੱਚ ਅਮੈਰਿਕਾ ਦੇ ਵਿੱਚ ਕੋਈ ਘਟਨਾ ਵਾਪਰਦੀ ਆ, ਜਿਹਦਾ ਅਸਰ ਸਾਰੀ ਪੰਜਾਬੀਅਤ ਉੱਤੇ ਪੈਂਦਾ ਆ, ਪੰਜਾਬ ਕੌਮ ਤੇ ਪੈਂਦਾ ਆ। ਇਹਦੇ ਨਾਲ ਜਿਹੜੇ ਸਾਡੇ ਰੂਲ ਐਂਡ ਰੈਗੂਲੇਸ਼ਨ ਜਿਹੜੇ ਅਸੀਂ ਇੱਥੇ ਇੰਡੀਆ ਦੇ ਵਿੱਚ ਵੀ ਫੋਲੋ ਕਰਦੇ ਹਾਂ ਜਾਂ ਨਹੀਂ ਫੋਲੋ ਕਰਦੇ, ਉਸ ਚੀਜ਼ ਤੇ ਵੀ ਸਾਡੀ ਮਾਨਸਿਕਤਾ ਜਿਹੜੀ ਆ ਉਹ ਇੱਥੇ ਤੱਕ ਡਿਪੈਂਡ ਹੋ ਜਾਂਦੀ ਆ। ਮਤਲਬ ਕਿ ਇੱਥੇ ਅਸੀਂ ਕੁਛ ਵੀ ਕਰਦੇ ਹਾਂ, ਇਹੀ ਚੀਜ਼ਾਂ ਜਦੋਂ ਅਸੀਂ ਬਾਹਰ ਲੈ ਕੇ ਜਾਂਦੇ ਹਾਂ ਤਾਂ ਅਸੀਂ ਉੱਥੇ ਇੱਕ ਦਿਨ ਵੀ ਚੱਲ ਨਹੀਂ ਸਕਦੇ ਹੈਗੇ। ਉੱਥੇ ਦੇ ਬਹੁਤ ਸਖਤ ਰੂਲਸ ਆ। ਹੁਣ ਉਹ ਮੁੰਡਾ ਆ, ਟਰੱਕ ਡਰਾਈਵਰ ਆ, ਟਰੱਕ ਲੈ ਕੇ ਜਾ ਰਿਹਾ ਤੇ ਮੂਹਰੇ ਟਰੈਫਿਕ ਰੁਕੀ ਹੋਈ ਆ ਤੇ ਪਤਾ ਨਹੀਂ ਹੁਣ ਕੀ ਭਾਣਾ ਵਾਪਰਿਆ ਕਿ ਉਹ ਤੋਂ ਨਾ ਬ੍ਰੇਕ ਲੱਗੀ, ਉਹਨੇ ਟਰੱਕ ਜਿਹੜਾ ਉਹ ਗੱਡੀਆਂ ਦੇ ਉੱਤੇ ਚਾੜ੍ਹ ਦਿੱਤਾ। ਉਹਦੀ ਵੀਡੀਓ ਵੀ ਬਕਾਇਦਾ ਬਣ ਗਈ ਤੇ ਉਹਦੇ ਵਿੱਚ ਜਿਹੜੇ ਆ ਉਹ ਕਿਸੇ ਗੱਡੀ ਨੂੰ ਅੱਗ ਲੱਗ ਜਾਂਦੀ ਆ ਤੇ ਉਹਦੇ ਵਿੱਚ ਤਿੰਨ ਜਾਣੇ ਜਿਹੜੇ ਆ ਉਹ ਹਮੇਸ਼ਾ ਹਮੇਸ਼ਾ ਲਈ ਵਿੱਚੇ ਸੜ ਜਾਂਦੇ ਆ, ਮਤਲਬ ਕਿ ਮਰ ਜਾਂਦੇ ਆ ਉਹ। ਇਸੇ ਤਰ੍ਹਾਂ ਕੁਝ ਸਮਾਂ ਪਹਿਲਾਂ ਉੱਥੇ ਘਟਨਾ ਵਾਪਰੀ ਸੀ, ਜਦੋਂ ਉਹ ਟਰੱਕ ਨੇ ਯੂ ਟਰਨ ਲਿਆ ਸੀ ਤੇ ਉਹਦੇ ਵਿੱਚ ਗੱਡੀ ਜਿਹੜੀ ਆ ਕੇ ਸਿੱਧੀ ਵੱਜਦੀ ਆ ਤੇ ਉਹ ਥੱਲੇ ਹੇਠਾਂ ਚਲੀ ਜਾਂਦੀ ਆ ਤੇ ਉਹਦੇ ਵਿੱਚ ਵੀ ਦੋ ਮੌਤਾਂ ਹੋ ਗਈਆਂ ਸੀਗੀਆਂ। ਹਾਂ, ਵੈਸੇ ਇਹ ਐਕਸੀਡੈਂਟ ਵਗੈਰਾ ਜਿਹੜੇ ਆਮ ਇੱਥੇ ਵੀ ਹੁੰਦੇ ਰਹਿੰਦੇ ਆ, ਪਰ ਇਹ ਚੀਜ਼ਾਂ ਖਾਸ ਕਿਉਂ ਆ? ਅੱਜ ਅਖਬਾਰ ਦੇ ਵਿੱਚ ਜਦੋਂ ਇਹ ਖਬਰ ਪੜ੍ਹੀ ਫਰੰਟ ਪੇਜ ਦੇ ਉੱਤੇ, ਹਾਲਾਂਕਿ ਉੱਥੇ ਹੋਇਆ ਇਹ, ਆਪਣੇ ਇੰਡੀਆ ਦੇ ਵਿੱਚ, ਆਪਣੇ ਪੰਜਾਬ ਦੀਆਂ ਅਖਬਾਰਾਂ ਦੇ ਵਿੱਚ ਫਰੰਟ ਪੇਜ ਦੇ ਉੱਤੇ ਇਹ ਖਬਰ ਜਿਹੜੀ ਆ ਉਹ ਦੇਖਣ ਨੂੰ ਮਿਲੀ ਤੇ ਨਿਊਜ਼ ਚੈਨਲ ਦੇ ਉੱਤੇ ਵੀ ਬਾਰ-ਬਾਰ ਇਹਦਾ ਜ਼ਿਕਰ ਹੋ ਰਿਹਾ ਸੀ। ਪ੍ਰਾਈਮ ਏਸ਼ੀਆ ਦੇ ਉੱਤੇ ਵੀ ਉਹਨਾਂ ਨੇ ਅੱਧਾ ਪੌਣਾ ਘੰਟਾ ਇਸੇ ਟੌਪਿਕ ਦੇ ਉੱਤੇ ਲਾਇਆ। ਤੇ ਵੈਸੇ ਵੀ ਸਿੱਧੀ ਜਿਹੀ ਗੱਲ ਆ ਕਿ ਜਿਹੜੇ ਅਸੀਂ ਇੱਥੋਂ ਹੀ ਬੱਚਿਆਂ ਨੂੰ ਉਸ ਹਿਸਾਬ ਨਾਲ ਟ੍ਰੇਨਡ ਕਰੀਏ ਕਿ ਜਿਹੜੇ ਆ ਉਹ ਰੂਲ ਐਂਡ ਰੈਗੂਲੇਸ਼ਨ ਉਹਨਾਂ ਦੇ ਦਿਮਾਗ ਦੇ ਵਿੱਚ ਫਿੱਟ ਹੋਣ। ਸਿਰਫ ਫੋਲੋ ਕਰਨਾ ਜਾਂ ਉਹਨਾਂ ਨੂੰ ਸਮਝਾਉਣ ਦੇ ਨਾਲ ਉਹ ਗੱਲ ਨਹੀਂ ਹੁੰਦੀ, ਬਚਪਨ ਤੋਂ ਹੀ ਉਹਨਾਂ ਚੀਜ਼ਾਂ ਨੂੰ ਸਿਖਾਇਆ ਜਾਵੇ। ਬੱਚਾ ਆਪਣੇ ਪਿਓ ਨਾਲ ਜਾਂਦਾ ਆ ਬਾਜ਼ਾਰ ਦੇ ਵਿੱਚ ਤੇ ਜਦੋਂ ਪਿਓ ਉਹ ਸਾਰੀਆਂ ਚੀਜ਼ਾਂ ਕਰਦਾ ਆ, ਲਾਈਟ ਦੇ ਉੱਤੇ ਨਹੀਂ ਰੁਕਦਾ ਹੈਗਾ ਜਾਂ ਕਿਸੇ ਰੂਲ ਨੂੰ ਕਿਤੇ ਵੀ ਆਪਾਂ ਉਹ ਯੂ ਟਰਨ ਲੈ ਲੈਂਦੇ ਜਾਂ ਮਤਲਬ ਕਿ ਰੂਲ ਨੂੰ ਫੋਲੋ ਨਹੀਂ ਕਰਦੇ ਹੈਗੇ, ਤੇ ਉਹ ਚੀਜ਼ਾਂ ਜਿਹੜਾ ਬੱਚਾ ਵੀ ਦੇਖਦਾ ਹੈ ਤੇ ਉਹੀ ਉਸੇ ਤਰ੍ਹਾਂ ਉਹ ਵੱਡਾ ਹੁੰਦਾ ਹੈ ਤੇ ਜਾ ਕੇ ਉਸੇ ਤਰ੍ਹਾਂ ਦਾ ਜਿਹੜਾ ਬਿਹੇਵ ਸਮਾਜ ਦੇ ਵਿੱਚ ਕਰਦਾ ਆ, ਜਿਹਦੇ ਨਾਲ ਬਾਅਦ ਵਿੱਚ ਬਹੁਤ ਸਾਰੀਆਂ ਇੱਦਾਂ ਦੀਆਂ ਜਿਹੜੀਆਂ ਉਹ ਘਟਨਾਵਾਂ ਵਾਪਰ ਜਾਂਦੀਆਂ। ਬਹੁਤ ਸਾਰੀਆਂ ਦੁਸ਼ਵਾਰੀਆਂ ਦਾ ਸਾਹਮਣਾ ਕਰਨਾ ਪੈਂਦਾ, ਭੁਗਤਣਾ ਕਈ ਵਾਰ ਉਸ ਬੱਚੇ ਨੂੰ ਵੀ ਪੈਂਦਾ ਅਤੇ ਸਮਾਜ ਨੂੰ ਵੀ ਪੈਂਦਾ ਆ। ਅਤੇ ਬਹੁਤ ਸਾਰੇ ਆਪਾਂ ਆਲੇ ਦੁਆਲੇ ਵੀ ਇੱਦਾਂ ਦੇ ਐਕਸੀਡੈਂਟ ਕੇਸ ਦੇਖੇ ਹੋਣੇ, ਜਿਨ੍ਹਾਂ ਦੇ ਵਿੱਚ ਘਟਨਾ ਵਾਪਰਨ ਤੋਂ ਬਾਅਦ ਸਾਨੂੰ ਖਿਆਲ ਆਉਂਦਾ ਕਿ ਕਾਸ਼ ਇਹ ਇੱਦਾਂ ਨਹੀਂ ਇੱਦਾਂ ਹੋਇਆ ਹੁੰਦਾ। ਜੇ ਅਸੀਂ ਪਹਿਲਾਂ ਹੀ ਫੋਲੋ ਕਰਾਂਗੇ ਤੇ ਹੋ ਸਕਦਾ ਕਿਸੇ ਦੀ ਕੀਮਤੀ ਜਾਨ ਜਿਹੜੀ ਆ ਉਹ ਬਚ ਜਾਵੇ, ਸ਼ਾਇਦ ਆਪਣਿਆਂ ਦੀ ਜਾਂ ਕਿਸੇ ਬੇਗਾਨੇ ਦੀ। ਜਿਹੜੀ ਆ ਉਹ ਬਹੁਤ ਜ਼ਰੂਰੀ ਹੁੰਦੀ ਆ। ਕ੍ਰਿਕਟ ਜਿਹੜੀ ਜਦੋਂ ਚੱਲਦੀ ਹੁੰਦੀ ਆ, ਆਪਾਂ ਦੇਖਦੇ ਹੁੰਦੇ ਮੈਚ ਦੇ ਵਿੱਚ ਚੌਕੇ ਛੱਕੇ ਜਿਹੜੇ ਆ ਉਹ ਮਾਰਨੇ ਹੁੰਦੇ ਆ, ਵੱਧ ਤੋਂ ਵੱਧ ਸਕੋਰ ਬਣਾਉਣੇ ਹੁੰਦੇ ਆ, ਪਰ ਸਭ ਤੋਂ ਜ਼ਰੂਰੀ ਇਹ ਹੁੰਦਾ ਕਿ ਆਪਣੀ ਜਿਹੜੀ ਵਿਕਟ ਬਚਾ ਕੇ ਰੱਖਣੀ ਆ। ਸਾਡੀ ਜ਼ਿੰਦਗੀ ਰੂਪੀ ਜਿਹੜੀ ਵਿਕਟ ਆ, ਇਹ ਬਚੀ ਰਹੇ, ਫੇਰ ਹੀ ਆਪਾਂ ਜ਼ਿੰਦਗੀ ਦੇ ਵਿੱਚ ਤਰੱਕੀਆਂ ਕਰਾਂਗੇ ਜਾਂ ਕੁਛ ਵੀ ਕਰਾਂਗੇ। ਅਗਰ ਸਾਡੀ ਵਿਕਟ ਹੀ ਉੜ ਗਈ ਤੇ ਸਭ ਕੁਛ ਉਸੇ ਪਲ, ਉਸੇ ਦਿਨ ਸਭ ਕੁਛ ਖਤਮ ਹੋ ਜਾਂਦਾ ਆ। ਇਸ ਕਰਕੇ ਰੂਲ ਐਂਡ ਰੈਗੂਲੇਸ਼ਨ ਇਕੱਲੇ ਸਿਰਫ ਉੱਥੇ ਤੱਕ, ਲਾਇਸੈਂਸ ਬਣਾਉਣ ਤੱਕ ਹੀ ਸੀਮਿਤ ਨਾ ਰਹੇ, ਉਹ ਸਾਡੇ ਦਿਮਾਗ ਦੇ ਵਿੱਚ, ਮਤਲਬ ਕਿ ਜੇ ਕੋਈ ਗਲਤੀ ਦੂਜਾ ਬੰਦਾ ਵੀ ਕਰਦਾ ਤੇ ਉਹਨੂੰ ਵੀ ਆਪਾਂ ਸਮਝਾਉਣ ਵਾਲੇ ਬਣੀਏ ਕਿ ਆਹ ਇੱਦਾਂ ਨਹੀਂ, ਇੱਦਾਂ ਹੋਣਾ ਚਾਹੀਦਾ ਆ। ਟਰੈਫਿਕ ਪੁਲਿਸ ਦੀ ਜਾਂ ਉੱਦਾਂ ਦੀ ਕਿਸੇ ਦੀ ਲੋੜ ਹੀ ਨਾ ਪਵੇ, ਜੇ ਅਸੀਂ ਸਮਾਜ ਵਾਲੇ ਹੀ ਅਸੀਂ ਇੰਨਾ ਸੁਧਾਰ ਕਰ ਲਈਏ ਟਰੈਫਿਕ ਰੂਲਸ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਰੱਬ ਰਾਖਾ, thank you.